ਫਤੇਗੜ ਸਾਹਿਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਅਜੇਹੇ ਗਰੋਧਾ ਪਰਦਾ ਪਾਛ ਕੀਤਾ ਤਾਂ ਉਥੇ ਹੀ ਇਹ ਵਿਅਕਤੀ ਜੋ ਮੰਡੀ ਗੁਮਿੰਦਗੜ੍ਹ ਦੇ ਵਿੱਚ ਆ ਜੋ ਕਾਰੋਬਾਰੀਆਂ ਤੋਂ ਫਰੋਤੀਆਂ ਮੰਗਦੇ ਸਨ ਅਤੇ ਜੇਲ੍ਹ ਦੇ ਵਿੱਚ ਬੈਠੇ ਆਪਣੇ ਆਕਾ ਦੇ ਹੁਕਮ ਤੇ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਤਸਵੀਰਾਂ ਵਿੱਚ ਸਾਫ਼ ਦਿਖਾਇਆ ਜਾ ਸਕਦਾ ਇਹ ਭੋਲੇ-ਭਾਲੇ ਨੌਜਵਾਨ ਜੋ ਮੂਲ ਕੋਈ ਖੜੇ ਹਨ ਆ ਇਹ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਸਨ ਪੁਲਿਸ ਨੂੰ ਇੱਕ ਸ਼ਿਕਾਇਤ ਮਿਲੀ ਸੀ ਕਿ 18 ਨਵੰਬਰ ਨੂੰ ਮੰਡੀ ਗੋਬਿੰਦਗੜ ਦੇ ਅਮਨਦੀਪ ਵੱਲੋਂ ਕਿਹਾ ਗਿਆ ਸੀ ਜੇ ਜਦੋਂ 11 ਨਵੰਬਰ ਨੂੰ ਆਪਣੇ ਘਰ ਇਨੋਵਾ ਕਾਰ ਦੇ ਵਿੱਚ ਦੁਸ਼ਹਿਰਾ ਗਰਾਊਂਡ ਦੀ ਬੈਕਸਾਈਡ ਤੇ ਪੁੱਜਾ ਤਾਂ ਬਿਨਾ ਨੰਬਰ ਦੇ ਮੋਟਰਸਾਈਕਲ ਉੱਤੇ ਤਿੰਨ ਸਵਾਰ ਵਿਅਕਤੀ ਆਏ ਜਿਨ੍ਹਾਂ ਨੇ ਉਸ ਨੂੰ ਘੇਰ ਲਿਆ ਅਤੇ ਉਸ ਨੇ ਆਪਣੀ ਕਾਰ ਭਜਾ ਕੇ ਜਾਨ ਬਚਾਈ ਤਾਂ ਉਸ ਦੇ ਘਰ ਦੇ ਬਾਹਰ ਜਾ ਕੇ ਖੜੀ ਕਾਰ ਦੇ ਸ਼ੀਸ਼ੇ ਭੰਨੇ ਅਤੇ ਗਾੜੀ ਗਲੂਚ ਵੀ ਕੀਤਾ ਤਾਂ ਇਸ ਸੰਬੰਧੀ ਅਮਨਦੀਪ ਸਿੰਘ ਨੇ ਥਾਣਾ ਮੰਡੀ ਗੁਬਿੰਦਗੜ੍ਹ ਵਿਖੇ ਮੁਕੱਦਮਾ ਦਰਜ ਕਰਵਾਇਆ ਸੀ ਜਿਸ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਈ ਸੀ ਤਾਂ ਜ਼ਿਲ੍ਹਾ ਪੁਲਿਸ ਮੁਖੀ ਡਾਕਟਰ ਰਵਜੋਤ ਕੌਰ ਗਰੇਵਾਲ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਤਫ਼ਤੀਸ਼ ਦੇ ਦੌਰਾਨ ਇੱਕ ਗੱਲ ਸਾਹਮਣੇ ਆਈ ਹੈ ਕਿ ਅਜੇਹੇ ਗਰੋ ਜੇਲ੍ਹ ਵਿੱਚ ਬੈਠੇ ਆਪਣੇ ਮੁਲਜ਼ਮ ਸਾਥੀਆਂ ਨਾਲ ਮਿਲ ਕੇ ਮੰਡੀ ਗੋਬਿੰਦਗੜ੍ਹ ਦੇ ਕਾਰੋਬਾਰੀਆਂ પાસે ਫਰੋਤੀਆਂ ਮੰਗਦੇ ਸਨ ਤਫ਼ਤੀਸ਼ ਦੇ ਦੌਰਾਨ ਹੋਰ ਐਮ ਖੁਲਾਸੇ ਹੋਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਤੱਪੂਛਕ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਜੋ ਮਲਜ਼ਮ ਪੁਲਿਸ ਵੱਲੋਂ ਕਾਬੂ ਕੀਤੇ ਗਏ ਨੇ। ਉਹਨਾਂ ਦੇ ਵਿੱਚੋਂ ਤਰਨਪ੍ਰੀਤ ਸਿੰਘ ਉਰਫ ਤਰਨ ਤਿਤਲੀ ਖਿਲਾਫ ਪਹਿਲਾਂ ਵੀ ਵਕ ਵਕ ਧਾਰਾਵਾਂ ਹੇਠ ਪੰਜ ਮੁਕੱਦਮੇ ਦਰਜ ਨੇ। ਉਹਨਾਂ ਨੇ ਦੱਸਿਆ ਕਿ ਕੀਤੇ ਜੋ ਕਾਬੂ ਇਹ ਮਲਜ਼ਮ ਨੇ ਉਹਨਾਂ ਨੂੰ ਮਾਨਦੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਨਡ ਹਾਸਲ ਕੀਤਾ ਜਾਏਗਾ। 11 ਨਵੰਬਰ ਨੂੰ ਮੰਡੀ ਗਵਿੰਦਗੜ ਦੇ ਵਿੱਚ ਇੱਕ ਵਾਰਦਾਤ ਰੂਟਨ ਬੰਦਿਆਂ ਵੱਲੋਂ ਅੰਜਾਮ ਦਿੱਤਾ ਗਿਆ ਸੀਗਾ ਜਿਹਦੀ ਵੀਡੀਓ ਵੀ ਵਾਇਰਲ ਹੋਈ ਸੀ ਜਿਹਦੇ ਵਿੱਚ 22 ਨੰਬਰ ਦੇ ਨੋਵਾ ਦੇ ਵਿੱਚ ਇੱਕ ਅਮਨਦੀਪ ਸਿੰਘ ਨਾਮ ਦੇ ਕਾਰੋਬਾਰੀ ਜੋ ਕਿ ਮੰਡੀ ਗੁੰਦਰ ਦੇ ਵਿੱਚ ਕੰਮ ਕਰਦੇ ਨੇ ਉਹ ਸਵਾਰ ਸੀ ਉਹਨਾਂ ਤੇ ਤਿੰਨ ਮੁੰਡਿਆਂ ਨੇ ਜੋ ਕਿ ਮੋਟਰਸਾਈਕਲ ਤੇ ਸਵਾਰ ਸੀ ਆ ਕੇ ਤੇਜ਼ ਦਾ ਹਥਿਆਰ ਨਾਲ ਅਟੈਕ ਕੀਤਾ ਜਦੋਂ ਅਟੈਕ ਕੀਤਾ ਗਿਆ ਤਾਂ ਇਹ ਜੋ ਨੋਵਾ ਦੇ ਚਾਲਕ ਸੀ ਉਹਨਾਂ ਨੇ ਗੱਡੀ ਮੋੜ ਕੇ ਉਥੋਂ ਆਪਣੀ ਜਾਨ ਬਚਾਉਂਦੇ ਹੋਏ ਆਪਣੇ ਘਰ ਵੱਲ ਗੱਡੀ ਲੈ ਕੇ ਗਏ ਸੀ ਉਹ ਤੇ ਇਹ ਸਾਰੇ ਤਿੰਨੋਂ ਮੁੰਡੇ ਨੇ ਜਿਹੜੇ ਉਹ ਘਰ ਵੀ ਜਾ ਕੇ ਉਹਨਾਂ ਨੇ ਅਟੈਕ ਕੀਤਾ ਸੀਗਾ ਤੇ ਗੱਡੀ ਜਿਹੜੀ ਹੈ ਨੋਵਾ ਪੈਣੀ ਸੀਗੀ ਤੇ ਉਸ ਤੋਂ ਬਾਅਦ ਧਮਕੀਆਂ ਦੇ ਕੇ ਉਧਰੋਂ ਫਰਾਰ ਹੋ ਗਏ ਸੀ ਅ ਇਸ ਕੇਸ ਬਾਰੇ ਮੰਡੀ ਗੁਬਿੰਦਗੜ ਦੇ ਵਿੱਚ ਐਫ ਆਈ ਆਰ ਦਰਜ ਹੋਈ ਤੇ ਜੋ ਜਦੋਂ ਇਸ ਕੇਸ ਦੀ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਤਫ਼ਤੀਸ਼ ਸ਼ੁਰੂ ਹੋਈ ਤਾਂ ਪਤਾ ਚੱਲਿਆ ਕਿ ਜਿਹੜੇ ਅਮਨਦੀਪ ਸਿੰਘ ਤੇ ਆਕਾਸ਼ਦੀਪ ਸਿੰਘ ਨੇ ਜਿਹੜੇ ਦੋਨੋਂ ਭਰਾ ਨੇ ਸਕੇ ਬ੍ਰਾਹਮਣ ਦੇ ਗੁਬਿੰਦਗੜ ਦੇ ਵਿੱਚ ਕੰਮ ਕਰਦੇ ਨੇ ਇਨਾਂ ਨੂੰ ਇੱਕ ਹਫਤੇ ਪਹਿਲਾਂ ਤਰਨਜੀਤ ਸਿੰਘ ਤਰਨਪ੍ਰੀਤ ਸਿੰਘ ਤਿਤਲੀ ਵੱਲੋਂ ਇਹ ਮੈਸੇਜ ਲੱਗਿਆ ਸੀਗਾ ਕਿ ਤੁਸੀਂ ਜਿਹੜਾ ਬੌਕਸਰ ਹੈਗਾ ਸੰਦੀਪ ਬੌਕਸਰ ਜਿਹੜਾ ਜੇਲ੍ਹ ਦੇ ਵਿੱਚ ਹੈ ਉਹਨਾਂ ਨੂੰ ਤੁਸੀਂ ਪੰਜ ਤੋਂ 7 ਲੱਖ ਬੇਸਿਕਲੀ ਉਹਨਾਂ ਨੇ 7 ਲੱਖ ਮੰਗੇ ਸੀਗੇ ਇਹਨਾਂ ਤੋਂ ਇਹ ਪੈਸੇ ਦਿੱਤੇ ਜਾਣ ਉਹਨਾਂ ਨੂੰ ਅ ਇਹ ਇਸ ਮੈਸੇਜ ਤੋਂ ਬਾਅਦ ਉਹਨਾਂ ਨੇ ਇਸ ਤਰੀਕੇ ਦਾ ਅਟੈਕ ਅਟੈਕ ਨਾ ਕੀਤਾ ਤਾਂ ਜਿਹੜੇ ਸਾਡੇ ਸੀਆਈਐਨ ਦੀਆਂ ਟੀਮਾਂ ਨੇ ਜਿਨ੍ਹਾਂ ਨੂੰ ਐਸਪੀਡੀ ਰਕੇਸ਼ ਯਾਦਵ ਤੇ ਸਾਡੀ ਮੰਡੇ ਬਿੰਦੜ ਗਵਿੰਦਗੜ ਪੁਲਿਸ ਸਟੇਸ਼ਨ ਦੀ ਜਿਹੜੀ ਟੀਮ ਹੈ ਜਿਨ੍ਹਾਂ ਨੂੰ ਡੀਐਸਪੀ ਹਮਲੋ ਲੀਡ ਕਰ ਰਹੇ ਨੇ ਉਹਨਾਂ ਵੱਲੋਂ ਬੜਾ ਚੰਗਾ ਕੰਮ ਕੀਤਾ ਗਿਆ ਇਸ ਕੇਸ ਦੇ ਵਿੱਚ ਜੋ ਕਿ 22 ਨੇਮ ਤੇ 3 ਅਕਿਊਜ਼ ਨਾਮਜ਼ਦ ਸਨ ਉਹ ਤਿੰਨੋਂ ਅਰੈਸਟ ਕੀਤੇ ਗਏ ਜਿਹੜਾ ਤਰਨਪ੍ਰੀਤ ਸਿੰਘ ਤਿਤਲੀ ਹੈ ਜਿਹੜਾ ਇਸ ਅਟੈਕ ਦਾ ਮਾਸਟਰਮਾਈਂਡ ਸੀਗਾ ਉਹਦੇ ਤੇ ਪਹਿਲਾਂ ਵੀ ਪੰਜ ਪਰਚੇ ਦਰਜ ਨੇ ਪੰਜੋਂ ਪਰਚੇ ਖੰਨੇ ਦੇ ਵਿੱਚ ਨੇ ਇਹਨਾਂ ਪੰਜਾਂ ਚੋਂ ਦੋ ਪਰਚੇ ਐਨ.ਪੀ.ਐਸ ਦੇ ਨੇ ਇੱਕ 307 ਦਾ ਤੇ ਬਾਕੀ ਹੋਰ ਲੜਾਈ ਝਗੜੇ ਦੇ ਪਰਚੇ ਨੇ ਤਾਂ ਇਸ ਤਰੀਕੇ ਦੀ ਇਸ ਬੰਦੇ ਦੀ ਕ੍ਰਿਮੀਨਲ ਹਿਸਟਰੀ ਹੈ ਤੇ ਜੋ ਇੱਕ ਕ੍ਰਾਈਮ ਨੂੰ ਅੰਜਾਮ ਦੇਣ ਦਾ ਕਾਰਨ ਸੀ ਉਹ ਮੈਂ ਜਿੱਦਾਂ ਤੁਹਾਨੂੰ ਦੱਸਿਆ ਹੈ ਕਿ ਪਿੱਛੇ ਜੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਉਹ ਨੋਨੀ ਮਰਡਰ ਕੇਸ ਦੇ ਵਿੱਚ ਇਹ ਜਿਹੜੇ ਬੰਦੇ ਸੀਗੇ ਇਹ ਜੇਲ੍ਹ ਦੇ ਅੰਦਰ ਨੇ ਪੁਲਿਸ ਨੇ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ 'ਚ ਭੇਜਿਆ ਸੀਗਾ ਤਾਂ ਉਹਨਾਂ ਦੇ ਅਕਿਊਜ਼ ਨੇ ਇਹਨਾਂ ਨਾਲ ਮੁਹਮਸਵਰਾ ਹੋ ਕੇ ਇਸ ਅਟੈਕ ਨੂੰ ਅੰਜਾਮ ਦਿੱਤਾ ਇਸ ਕੇਸ ਦੇ ਸਾਰੇ ਦੋਸ਼ੀ ਜਿਹੜੇ ਜਿਹੜੇ ਫਿਜ਼ੀਕਲੀ ਉੱਥੇ ਪ੍ਰੈਜ਼ੈਂਟ ਸੀ ਉਹ ਫੜ ਲਿੱਤੇ ਗਏ ਨੇ ਪੁਲਿਸ ਵੱਲੋਂ ਉਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਏਗਾ ਨਾਲ ਹੀ ਜਿਹੜੇ ਹੋਰ ਲੋਕ ਸਾਡੇ ਕੋਲ ਇਨਫੋਰਮੇਸ਼ਨ ਆ ਰਹੀ ਹੈ ਕਿ ਇਹ ਜੇ ਕੇਸ ਦੇ ਵਿੱਚ ਫਰੋਤੀਆਂ ਦੇ ਵਿੱਚ ਐਕਸਟਰਸ਼ਨ ਦੇ ਵਿੱਚ ਜਿਹੜੇ ਕਾਰੋਬਾਰੀਆਂ ਨੇ ਉਹਨਾਂ ਨੂੰ ਡਰਾਉਣ ਤੇ ਮਕਾਉਣ ਦੇ ਵਿੱਚ ਇਨਵੋਲਟਲੀ ਉਹਦੇ ਬਾਰੇ ਡੂੰਘਾਈਤ ਤਫ਼ਤੀਸ਼ ਕੀਤੀ ਜਾਏਗੀ ਤੇ ਜਿਹੜੇ ਹੋਰ ਲੋਕ ਇਸ ਕੇਸ ਦੇ ਵਿੱਚ ਸਾਹਮਣੇ ਹੁੰਦੇ ਨੇ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾਏਗਾ। ਇਸ ਕੇਸ ਦੇ ਵਿੱਚ ਜਿਹੜੇ ਹੁਣ ਤਿੰਨ ਮੁੰਡੇ ਅਰੈਸਟ ਹੋਏ ਨੇ ਉਹਨਾਂ ਚੋਂ ਇੱਕ ਦੇਸੀ ਕੱਟਾ ਇੱਕ ਗੰਡਾਸਾ ਤੇ ਇੱਕ ਤਲਵਾਰ ਰਿਕਵਰ ਕੀਤੀ ਗਈ ਹੈ। ਪਹਿਲਾਂ ਫਰੋਤੀ ਦੇ ਮਾਮਲੇ ਨੇ ਨਾ ਤੇ ਜੀ ਜਿਹੜਾ ਇਹਨਾਂ ਚੋਂ ਮਰਡਰ ਕੇਸ ਦੇ ਵਿੱਚ ਜਿਹੜੇ ਬੰਦੇ ਅੰਦਰ ਨੇ ਉਹਨਾਂ ਤੇ ਕਈਆਂ ਤੇ ਫਰੋਤੀ ਦੇ ਮਾਮਲੇ ਦਰਜ ਨੇ। ਬੌਕਸਰ ਤੇ ਫਰੋਤੀ ਦੇ ਮਾਮਲੇ ਦਰਜ ਨੇ ਇਹਨਾਂ ਤੇ ਹੁਣ ਅਸੀਂ ਫਰੋਤੀ ਦਾ ਪਰਚਾ ਜਿਹੜਾ ਇਹਦੇ ਵਾਅਦਾ ਜੁਰਮ ਕਰਕੇ ਤੇ ਫਰੋਤੀ ਦਾ ਇਹਨਾਂ ਤੇ ਪਰਚਾ ਦਰਜ ਕਰਾਂਗੇ ਤੇ ਇਹਦੇ ਇਹਦੇ ਵਿੱਚ ਹੋਰ ਵੀ ਇਹਨਾਂ ਦੇ ਗੈਂਗ ਜਿਹੜੇ ਹੋਰ ਇਨਵੋਲਡ ਨੇ ਜਿਹੜੇ ਮੰਡੇ ਗੁੰਦਗੜ ਚ ਕੋਈ ਧਮਕੀ ਦੇ ਰਹੇ ਨੇ ਜਾਂ ਕੋਈ ਇਨਵੋਲਡ ਨੇ ਉਹਨਾਂ ਉਹਨਾਂ ਦੇ ਬਾਰੇ ਵੀ ਡੂੰਘਾਈ ਚ ਤਫਤੀਸ਼ ਕੀਤੀ ਜਾਏਗੀ ਜਿਹੜੇ ਜੇਲ੍ਹ ਚ ਨੇ ਉਹਨਾਂ ਨੂੰ ਵਿੱਚ ਇਨਵੋਲ ਕੀਤਾ ਜਾਊਗਾ ਜੀ ਜੀ ਜਿਹੜੇ ਜਿਹੜੇ ਜਿਨ੍ਹਾਂ ਦਾ ਰੋਲ ਸਾਹਮਣੇ ਆ ਰਿਹਾ ਉਹਨਾਂ ਨੂੰ ਨਾਮਜ਼ਦ ਕਰਕੇ ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਮਾਨਯੋਗ ਅਦਾਲਤ ਵੱਲੋਂ ਉਹਨਾਂ ਦਾ ਰਿਮਾਂਡ ਦਿੱਤਾ ਜਾਣਾ ਹੈ ਇਹਨਾਂ ਦਾ ਪੁਰਾਣਾ ਸੰਬੰਧ ਹੈ ਆਪਸ ਦੇ ਵਿੱਚ ਕੰਮ ਕਰਦੇ ਰਹੇ ਨੇ ਬੌਕਸਰ ਤੋਂ ਇਲਾਵਾ ਵੀ ਜਿਹੜੇ ਲੋਕ ਇਹਦੇ ਨਾਲ ਇਨਵੋਲਡ ਨੇ ਉਹਨਾਂ ਬਾਰੇ ਵੀ ਤਫ਼ਤੀਸ਼ ਕੀਤੀ ਜਾ ਰਹੀ ਹੈ ਬੌਕਸਰ ਕੋਣ ਹੈ ਜੀ ਕਨਸਟੇਬਲ ਕੋਣ ਹੈ ਨਹੀਂ ਜੀ ਇਹ ਗੈਂਗਸਟਰ ਇੱਕ ਕ੍ਰਿਮੀਨਲ ਹਿਸਟਰੀ ਦਾ ਬੰਦਾ ਹੈਗਾ ਜੋ ਕਿ ਹੁਣ ਫਿਲਹਾਲ ਜੇਲ੍ਹ ਦੇ ਵਿੱਚ ਹੈਗਾ ਇਹ ਨੋਨੀ ਮਰਡਰ ਕੇਸ ਦੇ ਵਿੱਚ ਅਕਿਊਸਟ ਸੀਗਾ ਤੇ ਪੁਲਿਸ ਨੇ ਮੰਡੀ ਗੁੰਦਗੜ ਪੁਲਿਸ ਨੇ ਹੀ ਅਰੈਸਟ ਕਰਕੇ ਇਹਨਾਂ ਨੂੰ ਜੇਲ੍ਹ ਚ ਭੇਜਿਆ ਹੈ